ਸਰ, ਜ਼ਿਲ੍ਹਾ ਬਠਿੰਡਾ ਵਿੱਚ ਜਿਹੜੀ ਵੱਖ-ਵੱਖ ਜਗ੍ਹਾ ਤੇ ਚੈਕਿੰਗ ਚੱਲ ਰਹੀ ਹੈ, ਇਹ ਕਾਹਦੇ ਸੰਬੰਧ ਵਿੱਚ ਕੀਤੀ ਹੈ?
ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਹੈ, ਜਿਹੜਾ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਅਤੇ ਜਿਹੜਾ ਗੈਂਗਸਟਰਸ ਤੇ ਵਾਰ ਇੱਕ ਜਿਹੜੀ ਮੁਹਿੰਮ ਚਲਾਈ ਹੈ, ਉਸ ਮੁਹਿੰਮ ਦੇ ਚੱਲਦੇ ਹੋਏ ਜ਼ਿਲ੍ਹਾ ਬਠਿੰਡਾ ਦੇ ਵਿੱਚ ਵੱਖ-ਵੱਖ ਜਗ੍ਹਾ ਚੈਕਿੰਗ ਕੀਤੀਆਂ ਜਾ ਰਹੀਆਂ, ਜਿਸ ਵਿੱਚ ਸਾਡੇ ਵੱਲੋਂ ਬੱਸ ਸਟੈਂਡਸ ਆ ਜਾਂ ਰੇਲਵੇ ਸਟੇਸ਼ਨਸ ਆ ਜਾਂ ਕੋਈ ਪੀਜੀਸ ਹੈਗੀਆਂ ਜਾਂ ਇਦਾਂ ਦੀਆਂ ਥਾਵਾਂ ਜਿੱਥੇ ਕੋਈ ਮਾੜੇ ਅਨਸਰ ਨੇ ਜਾਂ ਜਿਹੜੇ ਕ੍ਰਿਮੀਨਲ ਐਕਟਿਵ ਬੰਦੇ ਨੇ, ਉਹਨਾਂ ਦੀ ਕੋਈ ਜਿਹੜੀ ਉੱਥੇ ਠਹਿਰ ਪਾਈ ਜਾ ਸਕਦੀ, ਉਸ ਸੰਬੰਧੀ ਜਿਹੜੀ ਸਾਡੇ ਵੱਲੋਂ ਵੱਖ-ਵੱਖ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ।
ਇਸ ਸੰਬੰਧੀ ਸਰ ਕੀ ਕਾਰਵਾਈ ਕੀਤੀ ਹਾਲ ਤੱਕ?
ਹੁਣ ਤੱਕ ਜਿਹੜਾ ਸਾਡੇ ਵੱਲੋਂ ਬਠਿੰਡਾ ਇਸ ਸਮੇਂ ਤੱਕ ਸਾਡੇ ਵੱਲੋਂ ਦੋ ਜਿਹੜੇ ਮੁਕੱਦਮੇ ਦਰਜ ਕੀਤੇ ਗਏ ਹਨ, ਕਿਉਂਕਿ ਜਿਹੜੀ ਇਸ ਚੈਕਿੰਗ ਦੇ ਵਿੱਚ ਅਸੀਂ ਜਿਹੜੇ ਟੀਨੈਂਟਸ ਵੈਰੀਫਿਕੇਸ਼ਨ ਆ ਉਸ ਵੀ ਅਸੀਂ ਕਰ ਰਹੇ ਸੀ, ਕਿਉਂਕਿ ਅਕਸਰ ਹੀ ਇਹ ਦੇਖਣ ਦੇ ਵਿੱਚ ਆਇਆ ਹੈ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਜਾਂ ਜਿਹੜੇ ਮਾੜੇ ਅਨਸਰ ਨੇ, ਉਹ ਇਦਾਂ ਦੇ ਪੀਜੀਸ ਦੇ ਵਿੱਚ, ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਪੀਜੀਸ ਦੇ ਵਿੱਚ ਜਿਹੜੀ ਆਪਣੀ ਠਹਿਰ ਬਣਾ ਲੈਂਦੇ ਹਨ ਤੇ ਫਿਰ ਉਸ ਜਗ੍ਹਾ ਤੋਂ ਫਿਰ ਆਪਰੇਟ ਕਰਦੇ ਹਨ। ਤੇ ਜਿਹੜੇ ਜਿਹੜੇ ਲੈਂਡਲੋਰਡਸ ਹੁੰਦੇ ਨੇ, ਉਹ ਜਨਰਲੀ ਕੀ ਹੁੰਦਾ, ਇਹਨਾਂ ਦੀ ਜਿਹੜੀ ਟੀਨੈਂਟ ਵੈਰੀਫਿਕੇਸ਼ਨ ਨਹੀਂ ਕਰਾਉਂਦੇ, ਕਿਉਂਕਿ ਜਦੋਂ ਟੀਨੈਂਟ ਵੈਰੀਫਿਕੇਸ਼ਨ ਨਹੀਂ ਕਰਵਾਈ ਜਾਂਦੀ ਤਾਂ ਪੁਲਿਸ ਦੇ ਧਿਆਨ ਦੇ ਵਿੱਚ ਵੀ ਨਹੀਂ ਆਉਂਦਾ ਤੇ ਜਿਹੜੇ ਮਾੜੇ ਅਨਸਰ ਹੁੰਦੇ ਨੇ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹਨ, ਜੋ ਕਿ ਇਦਾਂ ਲੈਂਡਲੋਰਡ ਵਜੋਂ ਇਦਾਂ ਨਾ ਵੈਰੀਫਿਕੇਸ਼ਨ ਕਰਾਉਣੀ ਇਹ ਗੈਰ ਕਾਨੂੰਨੀ ਹੈ, ਕਿਉਂਕਿ ਇਸ ਸੰਬੰਧੀ ਡੀਸੀ ਸਾਹਿਬ ਦੇ ਆਰਡਰ ਹੋਏ ਹਨ ਕਿ ਜਦੋਂ ਵੀ ਕੋਈ ਟੀਨੈਂਟ ਰੱਖਣਾ ਉਹਦੀ ਵੈਰੀਫਿਕੇਸ਼ਨ ਕਰਾਉਣੀ ਮਸਟ ਹੈ। ਤੇ ਸਾਡੇ ਵੱਲੋਂ ਅੱਜ ਜਦੋਂ ਇਸੀ ਮੁਹਿੰਮ ਦੇ ਤਹਿਤ ਜੋ ਟੀਨੈਂਟ ਵੈਰੀਫਿਕੇਸ਼ਨ ਕੀਤੀ ਗਈ ਤਾਂ ਸਾਡੇ ਵੱਲੋਂ ਦੋ ਮੁਕੱਦਮੇ ਦਰਜ ਕੀਤੇ ਗਏ ਹਨ, ਇੱਕ ਥਾਣਾ ਸਿਵਲ ਲਾਈਨ ਵਿਖੇ ਤੇ ਇੱਕ ਥਾਣਾ ਕੈਂਟ ਵਿਖੇ, ਜਿੱਥੇ ਸਾਡੇ ਵੱਲੋਂ ਇਹ ਪਾਇਆ ਗਿਆ ਹੈਗਾ ਕਿ ਇਹਨਾਂ ਨੇ ਲੈਂਡਲੋਰਡਸ ਨੇ ਟੀਨੈਂਟ ਰੱਖੇ ਹੋਏ ਸੀ ਬਟ ਉਹਨਾਂ ਦੀ ਕਿਸੇ ਕਿਸਮ ਦੀ ਕੋਈ ਵੈਰੀਫਿਕੇਸ਼ਨ ਨਹੀਂ ਕਰਵਾਈ ਸੀ। ਤੇ ਹੋਰ ਵੀ ਤੇ ਹੁਣ ਵੀ ਸਾਡੀ ਜਿਹੜੀ ਪਬਲਿਕ ਨੂੰ ਇਹੀ ਅਪੀਲ ਹੈ ਕਿ ਜਦੋਂ ਵੀ ਤੁਸੀਂ ਕੋਈ ਟੈਨੈਂਟ ਰੱਖਦੇ ਹੋ ਤਾਂ ਉਹਦੀ ਵੈਰੀਫਿਕੇਸ਼ਨ ਜ਼ਰੂਰ ਕਰਵਾਈ ਜਾਵੇ, ਕਿਉਂਕਿ ਜਿਹੜੇ ਮਾੜੇ ਅਨਸਰ ਹੁੰਦੇ ਹਨ ਉਹ ਅਕਸਰ ਹੀ ਇਹਨਾਂ ਚੀਜ਼ਾਂ ਦਾ ਫਾਇਦਾ ਉਠਾਉਂਦੇ ਹਨ। ਅਗਰ ਲੈਂਡਲੋਰਡ ਵੱਲੋਂ ਵੈਰੀਫਿਕੇਸ਼ਨ ਨਹੀਂ ਕਰਵਾਈ ਜਾਂਦੀ ਤਾਂ ਪੁਲਿਸ ਵੱਲੋਂ ਇਸ ਤੇ ਫਿਰ ਜ਼ਰੂਰ ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਂਦੀ ਜਾਊਗੀ। ਸਾਡੇ ਵੱਲੋਂ ਅੱਗੇ ਵੀ ਫਿਰ ਮੁਕੱਦਮੇ ਦਰਜ ਕੀਤੇ ਜਾਣਗੇ ਤੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਂਦੀ ਜਾਊਗੀ।